ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਨਾ ਕੁਛ ਬਖਸ਼ਿਸ਼ਾਂ ਸ਼ੇਅਰ ਕਰਨੀਆਂ ਸੀ ਸੰਗਤ ਨਾਲ। ਵਾਹਿਗੁਰੂ, ਜਿਵੇਂ ਨਾ ਸੰਡੇ ਵਾਲੇ ਦਿਨ ਮੈਂ ਹਰ ਸੰਡੇ ਨੂੰ ਕੇਸੀ ਇਸ਼ਨਾਨ ਕਰਕੇ ਦੇਗ ਦਾ ਪ੍ਰਸ਼ਾਦ ਤਿਆਰ ਕਰਕੇ ਨਾ ਅਰਦਾਸ ਬੇਨਤੀ ਕਰਦੀ ਹੁੰਦੀ ਹਾਂ, ਜਪ ਬਾਣੀ ਦਾ ਪਾਠ ਕਰਕੇ ਤੇ 6 ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਅਰਦਾਸ ਬੇਨਤੀ ਕਰਦੀ ਹੁੰਦੀ ਹਾਂ। ਹਰ ਸੰਡੇ ਨੂੰ ਹੀ ਇੱਦਾਂ ਹੀ ਕਰਦੀ ਹਾਂ। ਪਰ ਇਸ ਵਾਰ ਮੇਰੇ ਮਨ 'ਚ ਨਾ ਇੱਕ ਟੈਨਸ਼ਨ ਜਿਹੀ ਸੀ ਕਿ ਗੁਰਸੇਵਾ ਸਿੰਘ ਵੀਰ ਜੀ ਦੀ ਕਲਾਸ ਵਿੱਚ ਨਾ ਮੈਨੂੰ ਸ਼ਬਦ ਮਿਲਿਆ ਸੀ ਵਿਚਾਰ ਕਰਨ ਵਾਸਤੇ ਵੀਰਵਾਰ ਰਾਤ ਨੂੰ, ਤੇ 10 ਵਜੇ ਕਰਨੀ ਸੀ ਵਿਚਾਰ, ਤੇ ਮੈਨੂੰ ਬੜੀ ਟੈਨਸ਼ਨ, ਮੈਨੂੰ ਕੁਛ ਆਉਂਦਾ ਜਾਂਦਾ ਨੀਗਾ, ਮੈਂ ਕਿਵੇਂ ਵਿਚਾਰ ਕਰ ਲਵਾਂਗੀ, ਕਿਵੇਂ ਬੋਲਾਂਗੀ, ਸਾਰਾ ਕੁਝ ਸੰਗਤ ਦੇ ਸਾਹਮਣੇ ਬੋਲਣਾ ਲਾਈਵ ਬਹੁਤ ਔਖਾ ਜਿਹਾ ਲੱਗਦਾ ਸੀ। ਤੇ ਮੈਂ ਅਰਦਾਸ ਬੇਨਤੀ ਦੇ ਵਿੱਚ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ, ਗੁਰੂ ਪਾਤਸ਼ਾਹ ਜੀ, ਮੇਰੇ ਸਿਰ ਤੇ ਹੱਥ ਰੱਖ ਕੇ ਤੁਸੀਂ ਆਪ ਹੀ ਵਿਚਾਰ ਕਰਵਾ ਲਿਓ, ਮੈਨੂੰ ਕੁਛ ਨਹੀਂ ਆਉਂਦਾ ਆਉਂਦਾ। ਤੇ ਵਾਹਿਗੁਰੂ ਅਰਦਾਸ ਬੇਨਤੀ ਕਰਕੇ ਨਾ ਤੇ ਚਲੋ ਫਿਰ ਮੈਂ ਪ੍ਰਸ਼ਾਦ ਬੱਚਿਆਂ ਨੂੰ ਦੇ ਕੇ ਆਪ ਵੀ ਥੋੜ੍ਹਾ ਛਕ ਕੇ ਤੇ ਉਸ ਤੋਂ ਬਾਅਦ ਮੈਂ ਸੌਂ ਗਈ। ਤੇ ਵਾਹਿਗੁਰੂ ਜੀ, ਜਦੋਂ ਸੌਂ ਗਈ ਨਾ ਤੇ ਮੈਂ ਸਿਮਰਨ ਲਾ ਲਿਆ ਕੋਲ, ਫੋਨ ਵਿੱਚ ਸਿਮਰਨ ਲਾ ਕੇ ਕੰਨ ਤੇ ਸਿਮਰਨ ਦੇ ਕਰਦੀ ਕਰਦੀ ਸੌਂ ਗਈ। ਵਾਹਿਗੁਰੂ ਜੀ, ਪਤਾ ਨਹੀਂ ਮੈਨੂੰ ਲੱਗਾ ਕਦੋਂ ਸੁਰਤੀ ਲੱਗ ਗਈ। ਤੇ ਸੁਰਤੀ ਲੱਗ ਗਈ ਤੇ ਗੁਰੂ ਸਾਹਿਬ ਨਾ ਮੈਨੂੰ ਗੁਰਦੁਆਰਾ ਸਾਹਿਬ ਲੈ ਗਏ। ਚਰਨ ਧੂੜ 'ਚ ਮੈਂ ਖੜ੍ਹੀ ਹਾਂ, ਸੰਗਤ ਦੇ ਜੋੜਿਆਂ ਵਿੱਚ ਖੜ੍ਹੀ ਹਾਂ। ਉਸ ਤੋਂ ਬਾਅਦ ਸੰਗਤ ਜਿਹੜੀ ਹੈ ਨਾ ਉੱਪਰ ਨੂੰ ਪੌੜੀਆਂ ਜਿਹੀਆਂ ਨੂੰ ਤੁਰੀ ਜਾਂਦੀ ਹੈ। ਮੈਂ ਕਿਹਾ ਇੱਧਰ ਕੀ ਹੈ? ਕਹਿੰਦੇ ਇੱਧਰ ਠੰਡਾ ਬੁਰਜ ਆ। ਮੈਂ ਵੀ ਉਹ ਸੰਗਤ ਦੇ ਨਾਲ ਨਾਲ ਹੀ ਤੁਰੀ ਗਈ ਹਾਂ ਉੱਪਰ। ਤੇ ਉੱਪਰ ਉਹ ਪੁਰਾਣੇ ਟਾਈਮ ਦਾ, ਜਦੋਂ ਕਿ ਮਾਤਾ ਗੁਜਰੀ ਸੀਗੇ, ਉਸ ਟਾਈਪ ਦਾ ਟਾਈਮ ਦਾ ਜਿਹੜਾ ਨਾ ਠੰਡਾ ਬੁਰਜ ਆ। ਤੇ ਕਹਿੰਦੇ ਆਹ ਉਹੀ ਥੰਮ ਆ, ਸੰਗਤ ਕਹਿੰਦੀ ਆਹ ਇਹੀ ਥੰਮ ਆ ਜਿੱਥੇ ਮਾਤਾ ਗੁਜਰੀ ਜੀ ਬੈਠੇ ਸੀ ਤੇ ਬੱਚਿਆਂ ਨੂੰ ਲੈ ਕੇ, ਸਾਹਿਬਜ਼ਾਦਿਆਂ ਨੂੰ ਲੈ ਕੇ ਬੈਠੇ ਸੀ। ਤੇ ਵਾਹਿਗੁਰੂ, ਮੈਂ ਉੱਥੇ ਨਮਸਕਾਰ ਕਰਕੇ ਫਿਰ ਉਹਨਾਂ ਪੌੜੀਆਂ ਤੋਂ ਹੀ ਥੱਲੇ ਆ ਗਈ ਹਾਂ। ਮੈਨੂੰ ਫੀਲ ਹੁੰਦਾ ਕਿ ਮੈਂ ਉਹਨਾਂ ਪੌੜੀਆਂ ਤੋਂ ਥੱਲੇ ਆਈ ਹਾਂ, ਯਾਦ ਆ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ, ਥੱਲੇ ਸੰਗਤ ਤੇ ਕਾਫੀ ਸੰਗਤ, ਤੇ ਸੰਗਤ ਦੇ ਵਿੱਚ ਇੱਕ ਸਿੰਘ ਨੇ, ਉਹਨਾਂ ਨੇ ਸ਼੍ਰੀ ਸਾਹਿਬ ਪਾਈ ਆ, ਚਿੱਟੇ ਬਸਤਰ ਨੇ, ਤੇ ਵਾਹਿਗੁਰੂ ਉਹਨਾਂ ਦੇ ਚਿਹਰੇ ਵੱਲ ਨਹੀਂ ਵੇਖਿਆ ਜਾਂਦਾ, ਇੰਨਾ ਪ੍ਰਕਾਸ਼ ਆ ਉਹਨਾਂ ਦੇ ਚਿਹਰੇ ਤੇ, ਵਾਈਟ ਵਾਈਟ, ਬਹੁਤ ਵਾਈਟ ਆ, ਬਹੁਤ ਪ੍ਰਕਾਸ਼ ਆ। ਮੇਰੇ ਕੋਲ ਵੇਖਦੀ ਆ ਤੇ ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਤੇ ਮੈਨੂੰ ਉਹਨਾਂ ਨੇ ਕਿਹਾ ਏ, ਵੀਰਵਾਰ ਨੂੰ ਨਾ ਤੂੰ ਵੱਡਾ ਸ਼੍ਰੀ ਸਾਹਿਬ ਪਾ ਕੇ ਆਈਂ, ਤੈਨੂੰ ਅੰਮ੍ਰਿਤ ਦੇਣਾ। ਮੈਂ ਕਿਹਾ ਅੰਮ੍ਰਿਤ ਤੇ ਮੈਂ ਛਕਿਆ ਏ। ਕਹਿੰਦੇ ਨੇ ਨਹੀਂ, ਅੰਮ੍ਰਿਤ ਰਸ ਦੇਣਾ ਏ। ਮੈਂ ਅੱਛਾ, ਮੈਂ ਚੌਂਕ ਕੇ ਅੰਮ੍ਰਿਤ ਰਸ ਦੇਣਾ ਏ। ਵਾਹਿਗੁਰੂ ਇੱਕਦਮ ਮੈਨੂੰ ਨਾ, ਮੈਂ ਉੱਠ ਕੇ ਬੈਠ ਗਈ ਹਾਂ ਤੇ ਸਰੀਰ ਮੇਰਾ ਬਿਲਕੁਲ ਲੋਕ ਆ, ਮੇਰੇ ਕੋਲ ਹਿੱਲਿਆ ਹੀ ਨਹੀਂ ਜਾਣ ਦਿਆ, ਬਿਲਕੁਲ ਲੋਕ ਆ। ਤੇ ਉਸ ਤੋਂ ਬਾਅਦ ਉੱਥੇ ਸ਼ਹੀਦ ਸਿੰਘ ਕਿੰਨੇ ਸਾਰੇ ਨੇ, ਸ਼ਹੀਦ ਸਿੰਘ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨ ਵਾਸਤੇ ਲੈ ਕੇ ਜਾਂਦੇ ਨੇ, ਪੰਡਾਲ ਹੈ ਸਾਹਮਣੇ, ਪੰਡਾਲ ਦੇ ਵਿੱਚ ਉੱਥੇ ਗੁਰਸ਼ਬਦ ਵਿਚਾਰ ਹੋਣੀ ਆ ਤੇ ਉੱਥੇ ਜਾਂਦੇ ਨੇ ਤੇ ਮੈਂ ਵੀ ਪਿੱਛੇ ਪਿੱਛੇ ਚਲੇ ਗਈ ਹਾਂ ਤੇ ਗੁਰੂ ਸਾਹਿਬ ਨੂੰ ਨਮਸਕਾਰ ਕਰਕੇ, ਮੱਥਾ ਟੇਕ ਕੇ ਤੇ ਮੈਂ ਸੰਗਤ ਵਿੱਚ ਬਹਿ ਗਈ ਹਾਂ। ਮੈਨੂੰ ਜਗ੍ਹਾ ਪਸੰਦ ਆ, ਮਤਲਬ ਨਾ ਪਿੱਛੇ ਬੈਠਣਾ ਹੈ ਤੇ ਨਾ ਜ਼ਿਆਦਾ ਅੱਗੇ ਬੈਠਣਾ ਹੈ, ਵਿੱਚ ਜੇ ਜਗ੍ਹਾ ਪਸੰਦ ਆ ਜਿੱਥੇ ਬਿਲਕੁਲ ਸਾਫ਼ ਸੁਣਦਾ ਹੋਵੇ। ਉੱਥੇ ਬੈਠ ਕੇ ਮੈਂ ਸ਼ਬਦ ਵਿਚਾਰ ਸੁਣਿਆ। ਵਿਚਾਰ ਕੀ ਸੁਣਿਆ ਇਹ ਨਹੀਂ ਮੈਨੂੰ ਯਾਦ। ਤੇ ਫਿਰ ਉੱਥੋਂ ਵਾਪਸ ਆਈ ਹਾਂ। ਜਦੋਂ ਵਾਪਸ ਆਈ ਹਾਂ ਤਾਂ ਮੈਨੂੰ ਏਦਾਂ ਮਹਿਸੂਸ ਹੁੰਦਾ ਵੀ ਗੁਰੂ ਸਾਹਿਬ ਮੇਰੇ ਨਾਲ ਨਾਲ ਹੀ ਨੇ ਤੇ ਸਰੀਰ ਮੇਰਾ ਬਿਲਕੁਲ ਲੋਕ ਆ, ਸੁੰਨ ਆ, ਮੇਰੇ ਕੋਲ ਹਿੱਲਿਆ ਵੀ ਨਹੀਂ ਜਾਣ ਡਿਆ। ਤੇ ਗੁਰੂ ਸਾਹਿਬ ਮੇਰੇ ਨਾਲ ਨਾਲ ਹੀ, ਤੇ ਮੈਂ ਗੁਰੂ ਸਾਹਿਬ ਨੂੰ ਪੁੱਛਿਆ, ਗੁਰੂ ਸਾਹਿਬ, ਆਹ ਸੋਭਾ ਸਿੰਘ ਨੇ ਸਾਰੀ ਦੁਨੀਆ ਨੂੰ ਕਿੰਨਾ ਬੇਵਕੂਫ ਬਣਾਇਆ ਏ ਤੇ ਤੁਸੀਂ ਇਹਨੂੰ ਕੋਈ ਸਜ਼ਾ ਨਹੀਂ ਦਿੱਤੀ? ਤੇ ਗੁਰੂ ਸਾਹਿਬ ਕਹਿੰਦੇ ਨੇ, ਆ ਪੁੱਤਰ ਤੈਨੂੰ ਦਿਖਾਈਏ। ਗੁਰੂ ਸਾਹਿਬ ਫਿਰ ਮੈਨੂੰ ਨਾ ਨਰਕਾਂ 'ਚ ਲੈ ਗਏ ਨੇ। ਜਦੋਂ ਗੁਰੂ ਸਾਹਿਬ ਨਰਕਾਂ 'ਚ ਲੈ ਕੇ ਗਏ ਨੇ ਨਾ, ਉੱਥੇ ਵੱਡਾ ਜਿਹਾ ਕੜਾਹਾ ਏ, ਕੜਾਹੇ ਦੇ ਵਿੱਚ ਕਾਲਾ ਕਾਲਾ ਪਤਾ ਨਹੀਂ ਕੀ ਏ, ਤੇ ਜਮਦੂਤ ਆ, ਜਮਦੂਤ ਨੇ ਸੋਭਾ ਸਿੰਘ ਨੂੰ ਲੱਤਾਂ ਤੋਂ ਫੜਿਆ ਤੇ ਉਹਦੇ ਵਿੱਚ ਘੁਮਾਈ ਜਾ ਰਿਹਾ, ਘੁਮਾਈ ਜਾ ਰਿਹਾ, ਉਹ ਚੀਕਾਂ ਮਾਰਦਾ, ਰੌਲਾ ਪਾਉਂਦਾ। ਇਹ ਸਜ਼ਾ ਦਿੱਤੀ। ਤੇ ਵਾਹਿਗੁਰੂ ਜੀ, ਜਿਹੜੀ ਅੰਮ੍ਰਿਤ ਰਸ ਵਾਲੀ ਗੱਲ ਸੀ ਨਾ, ਜਿਵੇਂ ਵੀਰਵਾਰ ਨੂੰ ਕਿਹਾ ਤੁਸੀਂ ਆਉਣਾ ਏ ਵੱਡੀ ਸ਼੍ਰੀ ਸਾਹਿਬ ਪਾ ਕੇ, ਤੇ ਵਾਹਿਗੁਰੂ ਜੀ ਵੀਰਵਾਰ ਮੇਰੀ ਸ਼ਬਦ ਵਿਚਾਰ ਸੀਗੀ ਤੇ ਉਹ ਹੋ ਗਈ ਹੈ ਨਾ, ਸ਼ਬਦ ਵਿਚਾਰ ਵੀਰਵਾਰ ਹੋਈ, ਯਾਨੀ ਕਿ ਕੱਲ ਹੋਈ। ਵਾਹਿਗੁਰੂ ਜੀ, ਸ਼ਬਦ ਵਿਚਾਰ ਮੈਨੂੰ ਪਤਾ ਹੀ ਨਹੀਂ ਗੁਰੂ ਸਾਹਿਬ ਨੇ ਕਿਵੇਂ ਕਰਵਾਈ ਏ, ਆਪਣਾ ਸਿਰ ਤੇ ਹੱਥ ਰੱਖ ਕੇ ਕਰਵਾਈ। ਇਹ ਵੀ ਇੱਕ ਬਖਸ਼ਿਸ਼ ਸੀ, ਇਹ ਵੀ ਮੈਂ ਸ਼ੇਅਰ ਕਰਾਂ ਕਿ ਜਦੋਂ ਵਿਚਾਰ ਸ਼ੁਰੂ ਕੀਤੀ ਨਾ, ਮੈਂ ਸੁਣੀ ਜਾਂਦੀ ਹਾਂ ਕੰਨਾਂ ਦੇ ਨਾਲ ਤੇ ਏਦਾਂ ਮੈਨੂੰ ਸੋਚਦੀ ਹਾਂ ਕੌਣ ਬੋਲਦਾ ਪਿਆ। ਬੋਲੀ ਤੇ ਜਾ ਰਹੀ ਹਾਂ ਪਰ ਮੈਨੂੰ ਨਹੀਂ ਪਤਾ ਕੌਣ ਬੋਲਦਾ ਪਿਆ। ਗੁਰੂ ਸਾਹਿਬ ਆਪ ਹੀ ਬੋਲਦੇ ਸੀ। ਵਾਹਿਗੁਰੂ ਜੀ, ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਮੈਂ ਨਹੀਂ ਸੀ ਬੋਲਦੀ, ਉਹ ਗੁਰੂ ਸਾਹਿਬ ਬੋਲਦੇ ਸੀ। ਫਿਰ ਜਿਹੜੀ ਅੰਮ੍ਰਿਤ ਰਸ ਦੀ ਗੱਲ ਕੀਤੀ ਹੈ, ਉਸ ਟਾਈਮ ਨਾ ਵਿਚਾਰ ਕਰਨ ਤੋਂ ਬਾਅਦ ਮੇਰੇ ਅੰਦਰ ਗਲੇ ਦੇ ਵਿੱਚ ਮੈਨੂੰ ਮਹਿਸੂਸ ਹੋਇਆ ਕਿ ਕੁਛ ਮਿੱਠਾ ਮਿੱਠਾ ਆਇਆ ਏ, ਹਲਕਾ ਹਲਕਾ, ਜ਼ਿਆਦਾ ਨਹੀਂ। ਮੈਂ ਉਦੋਂ ਹੀ ਸਾਂਝਾ ਵੀ ਕੀਤਾ ਸੀਗਾ ਗੁਰਸੇਵਾ ਸਿੰਘ ਵੀਰ ਜੀ ਨਾਲ, ਇਹ ਗੱਲ ਸਾਂਝੀ ਵੀ ਕੀਤੀ ਸੀਗੀ। ਮੈਨੂੰ ਮਹਿਸੂਸ ਹੋਇਆ, ਹਲਕਾ ਹਲਕਾ ਮਹਿਸੂਸ ਹੋਇਆ। ਗੁਰੂ ਸਾਹਿਬ ਨੇ ਅੰਮ੍ਰਿਤ ਰਸ ਵੀ ਦਿੱਤਾ। ਗੁਰੂ ਸਾਹਿਬ ਬਹੁਤ ਬਖਸ਼ਿਸ਼ਾਂ ਕਰਦੇ ਨੇ, ਬਹੁਤ ਪਿਆਰ ਕਰਦੇ ਨੇ ਆਪਣੇ ਜੀ ਪੁੱਤਰ ਨੂੰ। ਜੀ ਪੁੱਤਰ ਬਣੇ ਤੇ ਸਹੀ, ਗੁਰੂ ਸਾਹਿਬ ਦੇ ਅਸੀਂ ਬਣਦੇ ਹੀ ਨਹੀਂ, ਸਾਡੇ 'ਚ ਕਮੀਆਂ ਨੇ, ਅਸੀਂ ਕਮੀਆਂ ਦੇ ਭਰੇ ਪਏ ਆ। ਗੁਰੂ ਸਾਹਿਬ ਤੇ ਗਲ ਨਾਲ ਲਾਉਂਦੇ ਨੇ, ਉਹ ਤੇ ਆਂਦੇ ਨੇ ਮੇਰਾ ਜੀ ਪੁੱਤਰ ਆਵੇ, ਮੈਂ ਗਲ ਨਾਲ ਲਾਵਾਂ, ਅਸੀਂ ਆਪ ਹੀ ਨਹੀਂ ਲੱਗਦੇ।
ਅਸੀਂ ਇੱਧਰ ਉੱਧਰ ਭੱਜੇ ਫਿਰਦੇ ਆ। ਵਾਹਿਗੁਰੂ ਜੀ, ਇਹੀ ਸੀ ਬਖਸ਼ਿਸ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਕ ਹੋਰ ਸ਼ੇਅਰ ਕਰਨੀ ਭੁੱਲ ਗਈ ਮੈਂ। ਵਾਹਿਗੁਰੂ ਜੀ, ਜਦੋਂ ਮੇਰਾ ਸਰੀਰ ਬਿਲਕੁਲ ਸੁੰਨ ਸੀ ਨਾ, ਤੇ ਮੇਰੇ ਕੋਲ ਹਿੱਲਿਆ ਵੀ ਨਹੀਂ ਸੀ ਜਾ ਰਿਹਾ, ਤੇ ਬੇਟਾ ਮੇਰਾ ਬਾਹਰੋਂ ਆਇਆ ਨਾ, ਜਦੋਂ ਦਰਵਾਜ਼ਾ ਸਾਰਾ ਥੋੜਾ ਟਾਈਟ ਖੁੱਲਦਾ, ਜਦੋਂ ਉਹਨੇ ਖੋਲ੍ਹਿਆ ਫੇਰ ਮੈਨੂੰ ਬੜੇ ਜ਼ੋਰ ਦੀ ਝਟਕਾ ਲੱਗਾ। ਜਦੋਂ ਝਟਕਾ ਲੱਗਾ ਤਾਂ ਫਿਰ ਮੈਨੂੰ ਏਦਾਂ ਮਹਿਸੂਸ ਹੋਇਆ ਕਿ ਮੇਰੇ ਸਰੀਰ ਦੇ ਅੰਦਰ ਕੁਛ ਵਾਪਸ ਆਇਆ ਤੇ ਬਾਹਾਂ ਦਾ, ਹੱਥਾਂ ਦਾ, ਪੈਰਾਂ ਦਾ ਨਾ ਲੋਕ ਖੁੱਲ੍ਹ ਗਿਆ। ਫਿਰ ਖੁੱਲ੍ਹਿਆ ਲੋਕ ਤੇ ਫਿਰ ਮੈਨੂੰ ਸੁਰਤ ਆਈ। ਫਿਰ ਇਹ ਦਿਲ ਕਰੇ ਕਿ ਮੈਂ ਸਿਮਰਨ ਕਰੀ ਜਾਵਾਂ, ਕਰੀ ਜਾਵਾਂ। ਇੰਨਾ ਬੈਰਾਗ ਆਇਆ, ਇੰਨਾ ਬੈਰਾਗ ਆਇਆ ਕਿ ਗੁਰੂ ਸਾਹਿਬ ਤੁਸੀਂ ਕਿੰਨੇ ਬੇਅੰਤ ਹੋ, ਕਿੰਨੀਆਂ ਬਖਸ਼ਿਸ਼ਾਂ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।